ਇੱਜ਼ਤ ਵੇਚ ਕੇ ਪੈਸਾ ਕਮਾਉਣ ਨੂੰ ਕਮਾਈ ਕਹਿੰਦੇ ਆ? ਮੈਨੂੰ ਪੁੱਛ ਕੇ ਦੇਖੋ ਜਿਹੜੀ ਮੈਂ ਮਲੇਸ਼ੀਆ ਦੇ ਵਿੱਚੋਂ ਕਿਵੇਂ ਜਾਨ ਬਚਾ ਕੇ ਇੱਥੇ ਆਈ ਹੈਗੀ। ਇੱਕ ਪੰਜਾਬੀ ਵੀਰ ਮਿਲਿਆ ਤਾਂ ਉਹਨੇ ਮੇਰੀ ਜਾਨ ਬਚਾਈ ਆ। ਕੋਈ ਪੈਸਾ ਪੂਸਾ ਨਹੀਂ ਉੱਥੇ, ਇੱਜ਼ਤਾਂ ਖਰਾਬ ਹੁੰਦੀਆਂ ਨੇ। ਜੇ ਕੰਮ ਕਰਨਾ ਤਾਂ ਪੰਜਾਬ 'ਚ ਕਰੋ, ਕੁਛ ਨਹੀਂ ਰੱਖਿਆ ਮਲੇਸ਼ੀਆ ਮਲੂਸੀਆ 'ਚ। ਮੈਨੂੰ ਪੁੱਛ ਕੇ ਦੇਖੋ ਮੇਰੇ ਨਾਲ ਕੀ ਹੋਇਆ ਉੱਥੇ।
ਕੀ ਘਟਨਾ ਹੋਈ ਹੈ ਭੈਣੇ ਤੁਹਾਡੇ ਨਾਲ? ਮਤਲਬ ਇੱਕ ਤੁਸੀਂ ਬਹੁਤ ਜ਼ਿਆਦਾ ਭੜਕੇ ਹੋਏ ਹੋ। ਲੋਕ ਕਹਿੰਦੇ ਆ ਵੀ ਉਧਰ ਮਲੇਸ਼ੀਆ 'ਚ ਬਹੁਤ ਕਮਾਈ ਹੈ, ਬਹੁਤ ਪੈਸਾ ਹੈ। ਤੁਹਾਡੇ ਨਾਲ ਕੀ ਹੋਈ ਹੈ? ਅਸੀਂ ਤੁਹਾਡੀ ਪੂਰੀ ਗੱਲਬਾਤ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ, ਤੁਹਾਡੀ ਵੀਡੀਓ ਅਸੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਕੀ ਟ੍ਰੈਜਡੀ ਹੋਈ ਹੈ ਜੀ, ਕੀ ਤੁਹਾਡੇ ਨਾਲ ਘਟਨਾ ਕੀ ਘਟੀ ਹੈ?
ਉੱਥੇ ਮੇਰੀ ਦੋਸਤ ਸੀ ਇੱਕ, ਮੈਨੂੰ ਲੈ ਗਈ ਫਸਾ ਕੇ, ਕਹਿੰਦੀ ਤੈਨੂੰ ਵਧੀਆ ਕੰਪਨੀ 'ਚ ਕੰਮ ਕਰਾਉਂਗੀ। ਗਾਹਾਂ ਲਿਜਾ ਕੇ ਉੱਥੇ ਮੈਨੂੰ ਅੰਗਰੇਜ਼ਾਂ 'ਚ ਵਾੜਤਾ, ਕਲੱਬਾਂ 'ਚ, ਉੱਥੇ ਜੂਠੇ ਭਾਂਡੇ ਮਾਂਜਣ, ਕੁਛ ਵੀ ਨਹੀਂ ਹੈਗਾ ਉੱਥੇ, ਇੱਜ਼ਤਾਂ ਰੁਲਦੀਆਂ ਨੇ। ਇਹੋ ਜਿਹੀ ਕਮਾਈ ਦੀ ਮੈਂ ਕਹਿੰਦੀ ਹਾਂ ਥੂ ਆ ਇਹੋ ਜਿਹੀ ਕਮਾਈ ਦੀ। ਇਹੋ ਜਿਹੀ ਕਮਾਈ ਮੈਨੂੰ ਲੋੜ ਹੀ ਨਹੀਂ, ਕਿਸੇ ਨੂੰ ਵੀ ਨਹੀਂ ਲੋੜ ਇਹੋ ਜਿਹੀ ਆਪਣੇ ਪੰਜਾਬੀਆਂ ਨੂੰ ਜਾਣ ਦੀ, ਜਿਹੜੀ ਇੱਜ਼ਤ ਵੇਚ ਕੇ ਕਮਾਈ ਜਾਵੇ। ਇਹ ਕੋਈ ਕਮਾਈ ਆ? ਕਿਸ ਤਰ੍ਹਾਂ ਦੀ ਕਮਾਈ ਆ ਇਹ? ਇਹੋ ਜਿਹੀ ਕਮਾਈ ਮੈਨੂੰ ਬਸ ਮੈਂ ਇਹਦੇ ਨਾਲੋਂ ਉਹੀ ਚੰਗੀ ਆ।
ਦੋਸਤੋ, ਅੱਜ ਕੱਲ ਕੁੜੀਆਂ ਦਾ ਸ਼ੋਸ਼ਣ ਹੋ ਰਿਹਾ ਹੈ ਤੇ ਲੋਕ ਜਿਹੜੇ ਹੈਗੇ ਆ ਆਪਣੀਆਂ ਧੀਆਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਣ ਦੀ ਪੂਰੀ ਜੱਦੋਜਹਿਦ ਕਰ ਰਹੇ ਹੈ। ਅੱਜ ਦੀ ਜਿਹੜੀ ਤੁਸੀਂ ਕੁੜੀ ਦੇਖ ਰਹੇ ਹੋ, ਇਹ ਕੁੜੀ ਨੂੰ ਮਲੇਸ਼ੀਆ ਗਈ ਸੀ ਤੇ ਮਲੇਸ਼ੀਆ ਦੇ ਵਿੱਚ ਕੁੜੀ ਨਾਲ ਕੀ ਹੋਇਆ, ਇਹ ਪੂਰੀ ਵੀਡੀਓ ਦੇਖ ਕੇ ਤੁਹਾਡੀ ਜਿਹੜੀ ਲੂੰ ਕੰਡਾ ਖੜਾ ਹੋ ਜਾਊਗਾ ਤੇ ਤੁਹਾਡੀ ਰੂਹ ਕੰਬ ਜਾਣੀ ਹੈ। ਇਹ ਕੁੜੀ ਦੀ ਬਾਈ ਜ਼ਿੰਦਗੀ ਬਰਬਾਦ ਹੁੰਦੀ ਹੁੰਦੀ ਕਿਵੇਂ ਬਚੀ ਹੈ, ਆਪਾਂ ਕੁੜੀ ਨਾਲ ਪੂਰੀ ਗੱਲਬਾਤ ਕਰਾਂਗੇ। ਕੁੜੀ ਨੂੰ ਏਜੰਟਾਂ ਨੇ ਮਲੇਸ਼ੀਆ ਭੇਜਤਾ ਸੀ, ਪਰ ਕੁੜੀ ਆਪਦੀ ਜ਼ਿੰਦਗੀ ਬਚਾ ਕੇ ਆਪਦੀ ਜਿਹੜੇ ਕਹਿ ਸਕਦੇ ਆ ਵੀ ਆਪਦੇ ਇੱਜ਼ਤ ਤੇ ਦਾਗ ਨਹੀਂ ਲੱਗਣ ਦਿੱਤਾ ਤੇ ਉੱਥੋਂ ਕਿਵੇਂ ਬਚ ਕੇ ਆਈ ਹੈ, ਆਪਾਂ ਕੁੜੀ ਨਾਲ ਪੂਰੀ ਗੱਲਬਾਤ ਕਰਾਂਗੇ। ਤੇ ਕੁੜੀ ਦੀ ਜਿਹੜੀ ਤੁਸੀਂ ਹੁਣ ਸਾਰੇ ਗੱਲ ਤੇ ਪੂਰੀ ਗੌਰ ਦੇਣੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕੁੜੀਆਂ ਨੂੰ ਕਿਵੇਂ ਫਸਾਇਆ ਜਾ ਰਿਹਾ ਤੇ ਕੁੜੀਆਂ ਫਸ ਕੇ ਆਪਦੀ ਜ਼ਿੰਦਗੀ ਨੂੰ ਖਰਾਬ ਕਰ ਰਹੀਆਂ। ਤੇ ਉਹਨਾਂ ਭੈਣਾਂ ਨੂੰ ਬੇਨਤੀ ਹੈ ਵੀ ਇਹ ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰੀ ਕੁੜੀ ਦੀ ਵੀਡੀਓ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਵੀਰੇ ਠੀਕ ਹੋ?
ਠੀਕ ਹੈ ਵੀਰੇ।
ਹਾਂ ਵੀਰੇ, ਕੀ ਘਟਨਾ ਹੋਈ ਹੈ? ਅਸੀਂ ਪਤਾ ਲੱਗਿਆ, ਅਸੀਂ ਤੁਹਾਡੀ ਵੀਡੀਓ ਬਣਾਉਣ ਆਏ ਹਾਂ ਵੀ ਕੁੜੀ ਮਲੇਸ਼ੀਆ ਗਈ ਸੀ, ਮਲੇਸ਼ੀਆ ਦੇ ਵਿੱਚ ਇਹਦੇ ਨਾਲ ਇੱਕ ਬਹੁਤ ਦੁਖਦਾਈ ਘਟਨਾ ਵਾਪਰਦੀ ਵਾਪਰਦੀ ਬਚੀ ਹੈ ਕੁੜੀ। ਤੇ ਕੁੜੀ ਨਾਲ ਬਹੁਤ, ਮਤਲਬ ਕਹਿ ਸਕਦੇ ਹਾਂ ਵੀ ਇੱਕ ਬਹੁਤ ਵੱਡੀ ਟ੍ਰੈਜਡੀ ਹੋ ਜਾਣੀ ਸੀ। ਸਾਨੂੰ ਤੁਸੀਂ ਕਲੀਅਰ ਕਰੋ ਕੀ ਗੱਲ ਸੀ, ਕੀ ਪੂਰੀ ਸਾਨੂੰ ਵਿਸਤਾਰ ਦੇ ਵਿੱਚ ਦੱਸੋ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਦੋਂ ਮੈਂ ਆਪਦੇ ਪਿੰਡ ਸੀਗੀ ਤੇ ਪਿੰਡ ਮੈਂ ਛੋਟਾ ਮੋਟਾ ਕੰਮ ਕਰਦੀ ਸੀਗੀ ਕਿਸੇ ਦੇ, ਜਿਵੇਂ ਘਰਾਂ ਦੇ ਵਿੱਚ ਝਾੜੂ ਪੋਚਾ, ਸਫਾਈ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਕੰਮ ਹੁੰਦੇ ਨੇ ਜਿਸ ਤਰ੍ਹਾਂ ਦੇ, ਉਹ ਕੰਮ ਕਰਦੀ ਸੀਗੀ।
ਜੀ। ਜੀ
ਤੇ ਉਸ ਤੋਂ ਬਾਅਦ ਮੇਰੀ ਕੋਈ ਦੋਸਤ ਸੀਗੀ, ਉਹ ਗਈ ਹੋਈ ਸੀ ਮਲੇਸ਼ੀਆ।
ਜੀ।
ਉਹ ਗਈ ਸੀ, ਉਹਨੇ ਮੈਨੂੰ ਲਾਲਚ ਦਿੱਤਾ, ਕਹਿੰਦੀ ਉੱਥੇ ਵਧੀਆ ਕੰਮ ਆ, ਵੀ ਉੱਥੇ ਮੋਟਾ ਪੈਸਾ ਬਣਦਾ ਵਧੀਆ, ਤੂੰ ਉੱਥੇ ਚੱਲ। ਐ ਵਾਹ ਮੈਨੂੰ 100 ਪੰਪ ਛਕਾਏ। ਚਲੋ ਮੈਂ ਉਹਦੇ ਪਿੱਛੇ ਲੱਗ ਕੇ ਚਲੀ ਗਈ ਮਲੇਸ਼ੀਆ। ਜਦੋਂ ਚਲੀ ਗਈ ਉੱਥੇ, ਅੱਗੇ ਗਈ ਮੈਂ, ਅੱਗੇ ਜਾ ਕੇ ਮੈਨੂੰ ਇੰਨੇ ਇੰਨੇ, ਤੁਹਾਨੂੰ ਦੱਸ ਨਹੀਂ ਸਕਦੀ ਵੀ ਮੈਂ ਪਰਿਵਾਰ ਦੇ ਵਿੱਚ ਇੰਨੇ ਇੰਨੇ ਮੈਂਬਰ ਹੁੰਦੇ ਸੀ, ਉਹਨਾਂ ਦਾ ਕੰਮ ਕਰਦੀ ਰਹੀ ਮੈਂ।
ਨਹੀਂ, ਜਿਹੜੇ ਤੁਸੀਂ ਪੋਚੇ ਲਾਉਂਦੇ ਸੀਗੇ ਬਾਈ, ਆਪਾਂ ਤੁਹਾਡੀ ਗੱਲ ਕਰਦੇ ਹਾਂ।
ਉਹ ਤੁਹਾਨੂੰ ਦੱਸਦੀ ਹਾਂ। ਹਾਂਜੀ, ਹਾਂਜੀ। ਹਾਂਜੀ।
ਪੋਚੇ ਲਾਉਂਦੇ ਸੀ ਥੋੜੀ, ਕਿੰਨੇ ਘਰਾਂ ਦੇ ਪੋਚੇ ਲਾਉਂਦੇ ਸੀਗੇ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਕੰਮ ਕਰਕੇ ਆਉਂਦੇ ਸੀਗੇ?
ਚਾਰ ਪੰਜ ਘਰਾਂ ਦਾ ਕੰਮ ਹੁੰਦਾ ਸੀਗਾ ਜੀ।
ਜੀ।
ਸਵੇਰੇ 8 ਵਜੇ ਜਾਣਾ, 1-1:30 ਵੱਜ ਜਾਣਾ।
ਤੇ ਕਿੰਨੀ ਕੁ ਕਮਾਈ ਹੋ ਜਾਂਦੀ ਸੀ ਬਾਈ ਮਹੀਨੇ ਦੀ ਤੁਹਾਡੀ ਜਿਹੜੀ ਪੋਚਿਆਂ ਦੇ ਵਿੱਚੋਂ?
ਕਮਾਈ ਤਾਂ ਕਿਹੜੀ ਹੋਣੀ ਸੀ ਵੀਰ ਜੀ, ਇਹਦਾ ਟਾਈਮ ਪਾਸ ਹੁੰਦਾ ਗਾ।
ਫਿਰ ਵੀ ਅੰਦਾਜ਼ਾ ਜਿਹਾ ਜੀ।
ਬਸ 2500, 3000।
3000 ਰੁਪਏ ਜੀ। 3000 ਰੁਪਏ ਤੁਸੀਂ ਮਹੀਨੇ ਦਾ ਕਮਾਉਂਦੇ ਸੀ।
ਹਾਂਜੀ।
ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ, ਤੁਹਾਡੇ ਕਿੰਨੇ ਬੱਚੇ ਆ, ਸਾਨੂੰ ਉਹ ਡਿਟੇਲ ਚ ਦੱਸੋ, ਕਿਉਂਕਿ ਸਾਡੀ ਬਾਹਰ ਦੀ ਗੱਲ ਆਪਾਂ ਬਾਅਦ ਚ ਕਰਾਂਗੇ ਤੁਹਾਡੇ ਨਾਲ।
ਪਰਿਵਾਰ ਦੇ ਵਿੱਚ ਮੇਰੇ ਹਸਬੈਂਡ ਨੇ, ਉਹਨਾਂ ਦਾ ਕੰਮ ਕਾਰ ਘੱਟ ਚੱਲਦਾ, ਚਲੋ ਮੈਨੂੰ ਵੀ ਬਸ ਆਹੀ ਮਜ਼ਦੂਰੀ ਜੀ।
ਕੀ ਕੰਮ ਕਰਦੇ ਆ ਜੀ ਉਹ? ਓਕੇ।
ਹਾਂਜੀ, ਮੇਰੇ ਦੋ ਬੱਚੇ ਨੇ।
ਜੀ।
ਹਾਂਜੀ।
ਬੱਚਿਆਂ ਦੀ ਉਮਰ ਕਿੰਨੀ ਕਿੰਨੀ ਹੈ ਵੀਰੇ?
ਬੱਚਿਆਂ ਦੀ ਉਮਰ ਹੈਗੀ, ਗੁੜੀਆ 10 ਸਾਲ ਦੀ ਹੈ, ਬੇਟਾ 5 ਸਾਲ ਦਾ ਜੀ।
ਅੱਛਾ, ਦੋ ਬੱਚੇ ਜੀ।
ਹਾਂਜੀ।
ਬਾਈ ਫਿਰ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਤੁਹਾਨੂੰ ਕਿਸੇ ਜਿਹੜੀ ਏਜੰਟ ਸੀ, ਤੁਸੀਂ ਉਹਦੀਆਂ ਗੱਲਾਂ ਦੇ ਵਿੱਚ ਆਏ, ਉਹਨੇ ਤੁਹਾਨੂੰ ਫਸਾਇਆ, ਉਹਨਾਂ ਦੀਆਂ ਗੱਲਾਂ 'ਚ ਬਾਈ ਤੁਸੀਂ ਕਿਵੇਂ ਆਏ? ਉਹਨਾਂ ਨੇ ਤੁਹਾਨੂੰ ਕੀ ਇਹੋ ਜਿਹਾ ਕੁਝ ਦਿਖਾਇਆ ਵੀ ਜਿਹੜੇ ਤੁਸੀਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮਲੇਸ਼ੀਆ ਜਾਣ ਲਈ ਤਿਆਰ ਹੋਏ?
ਮੈਨੂੰ ਕਹਿੰਦੇ ਵੀ ਉੱਥੇ ਇੱਕ ਕੰਪਨੀ 'ਚ ਕੰਮ ਕਰਨਾ।
ਹੂੰ।
ਜਦੋਂ ਜਿਹੜੀ ਕੁੜੀ ਮੈਨੂੰ ਲੈ ਕੇ ਗਈ ਸੀ, ਉਹ ਵੀ ਮਤਲਬ ਕਿ ਉਹ ਵੀ ਏਜੰਟ ਨਾਲ ਮਿਲੀ ਹੋਈ ਸੀਗੀ।
ਅੱਛਾ, ਉਹ ਕੁੜੀ ਜਿਹੜੀ ਤੁਹਾਨੂੰ ਕਹਿ ਰਹੀ ਸੀ ਵੀ ਮੈਂ ਤੁਹਾਨੂੰ ਬਾਹਰ ਲੈ ਕੇ ਜਾਊਂ, ਉੱਥੇ ਇੰਨੀ ਕਮਾਈ ਹੈ, ਉੱਥੇ ਆਹ ਕੁਛ ਹੈ, ਉਹ ਏਜੰਟ ਨਾਲ ਮਿਲੀ ਹੋਈ ਸੀ।
ਹਾਂਜੀ ਹਾਂਜੀ, ਮਿਲੀ ਹੋਈ ਸੀ, ਮੈਨੂੰ ਪਤਾ ਨਹੀਂ ਸੀ ਜੀ। ਤੇ ਮੈਨੂੰ ਕਹਿੰਦੀ ਵੀ ਕੰਪਨੀ ਦੇ ਵਿੱਚ ਕੰਮ ਕਰਨਾਗਾ। ਜਦੋਂ ਮੈਨੂੰ ਲੈ ਗਈ, ਉੱਥੇ ਕੋਈ ਕੰਪਨੀ ਕੰਪਨੀ ਨਹੀਂ, ਕੁਛ ਨਹੀਂ। ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਕਲੱਬਾਂ ਦੇ ਵਿੱਚ ਲਿਜਾ ਕੇ ਖੜਾਤਾ।
ਨਹੀਂ, ਤੁਹਾਨੂੰ ਜਾਣ ਤੋਂ ਪਹਿਲਾਂ ਉਹਨਾਂ ਨੇ ਕੋਈ ਸੁਪਨੇ ਦਿਖਾਏ, ਤੁਹਾਨੂੰ ਕੋਈ ਚੀਜ਼ ਦਿਖਾਈ ਵੀ ਉੱਥੇ ਕੀ ਕੀ ਤੁਹਾਨੂੰ ਦਿਖਾਇਆ, ਸਾਨੂੰ ਉਹ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ।
ਪੂਰਾ ਪੂਰਾ ਜੀ ਪੂਰਾ। ਉਹ ਇੰਨੇ ਪੈਸੇ ਬਣਦੇ ਆ ਉੱਥੇ, ਇੰਨੇ ਪੈਸੇ ਬਣਦੇ ਆ ਉੱਥੇ, ਇੰਨੀ ਮੋਟੀ ਕਮਾਈ ਆ, ਇੱਥੇ ਕੀ ਆ, ਤੂੰ ਪੋਚਿਆਂ 'ਚ ਮੱਥਾ ਮਾਰਦੀ ਆ, ਉੱਥੇ ਵਧੀਆ ਪੈਸਾ ਬਣਦਾ, ਜਿਹੜੇ ਤੂੰ ਇੱਕ ਮਹੀਨੇ 'ਚ ਕਮਾਉਣੀ ਆ ਉਹ ਤੇਰੇ ਘੰਟੇ ਦੀ ਕਮਾਈ ਆ।
ਹੂੰ।
ਇਹ ਜਾਂ ਕੁਛ ਮੈਨੂੰ ਕਿਹਾ। ਮੈਂ ਲਾਲਚ ਦੇ ਵਿੱਚ ਆ ਕੇ ਵੀ ਚਲੋ ਘਰ ਦਾ ਕੁਛ ਬਣ ਜੂ, ਬੱਚਿਆਂ ਦਾ ਕੁਛ ਬਣ ਜੂ, ਹੋ ਹੀ ਜਾਂਦਾ ਜੀ ਬੰਦੇ ਨੂੰ।
ਜੀ।
ਤੇ ਮੈਂ ਪਿੱਛੇ ਲੱਗ ਕੇ ਚਲੀ ਗਈ ਉਹਨਾਂ ਦੇ। ਉੱਥੇ ਜਾ ਕੇ ਬਹੁਤ ਬੁਰਾ ਹੋਇਆ। ਤੇ ਜਦੋਂ ਗਈ ਮੈਂ ਅੱਗੇ ਕੋਈ ਕੰਪਨੀ ਨਹੀਂ ਸੀ। ਤੇ ਪਹਿਲਾਂ ਤਾਂ ਮੈਨੂੰ ਕਿਸੇ ਦੇ ਘਰ ਦੇ ਵਿੱਚ ਲਵਾਇਆ, ਉਹਦੇ ਵਿੱਚ ਇੰਨੇ ਮੈਂਬਰ ਸੀ ਘਰ ਦੇ, 20-25 ਮੈਂਬਰ ਸੀਗੇ।
ਹੂੰ।
ਸਾਰਿਆਂ ਦਾ ਮੈਂ ਕੰਮ ਕਰਦੀ। ਕੰਮ ਕਰਨ ਤੋਂ ਬਾਅਦ ਵੀ ਮੈਨੂੰ ਕੋਈ ਖਾਣਾ ਪਾਣੀ ਨਹੀਂ ਦਿੱਤਾ ਜਾਂਦਾ ਸੀਗਾ।
ਹੂੰ।
ਭੁੱਖਿਆਂ ਨੇ ਸੌਣਾ, ਜੇ ਬਚ ਗਿਆ ਤਾਂ ਜੂਠਾ ਘੂਠਾ ਦੇਤਾ, ਨਹੀਂ ਕੁਛ ਵੀ ਨਹੀਂ ਦੇਣਾ ਸੀ ਉਹਨਾਂ ਨੇ।
ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਮੇਰੇ ਦੋਸਤ ਨੂੰ ਕਿਹਾ ਵੀ ਮੇਰੇ ਨਾਲ ਐਂ ਹੋ ਰਿਹਾ, ਤੂੰ ਤਾਂ ਕਹਿੰਦੀ ਸੀ ਵੀ ਕੰਪਨੀ 'ਚ ਕੰਮ ਕਰਨਾਗਾ।
ਹੂੰ।
ਤੇ ਉਹ ਕਹਿੰਦੀ ਵੀ ਨਹੀਂ ਵੀ ਮਿਲੂਗਾ ਕੰਮ, ਹਜੇ ਤੇਰੀ ਫਾਈਲ ਫੂਲ ਭਰੀ ਹੋਈ ਆ। ਪਤਾ ਨਹੀਂ ਆਪਾਂ ਨੂੰ ਕੀ ਪਤਾ ਹੋਣਾ, ਪਹਿਲੀ ਵਾਰ ਜਾਂਦਾ ਬੰਦਾ, ਉਹਨੂੰ ਕੀ ਪਤਾ ਹੁੰਦਾ ਜੀ।
ਹੂੰ ਹੂੰ ਬਿਲਕੁਲ ਜੀ। ਜੀ।
ਨਾ ਹੀ ਮੈਂ ਇੰਨੀ ਪੜ੍ਹੀ ਲਿਖੀ ਸੀਗੀ ਵੀ ਮੈਨੂੰ ਪਤਾ ਸੀ।
ਹੂੰ।
ਚਲੋ ਮੈਂ ਆਪਦੀ ਸਹੇਲੀ ਦੇ ਸਿਰ ਤੇ ਗਈ ਸੀ, ਆਪਾਂ ਵਿਸ਼ਵਾਸ ਕਰ ਲੈਂਦੇ ਹਾਂ ਬੰਦੇ ਤੇ।
ਜੀ।
ਤੇ ਜਦੋਂ ਮੈਨੂੰ ਉਹਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੇਰੀ ਫਾਈਲ ਲੱਗੀ ਹੋਈ ਹੈਗੀ ਵੀ ਤੇਰਾ ਫਾਰਮ ਭਰਿਆ ਹੋਇਆ ਹੈਗਾ ਵੀ ਤੈਨੂੰ ਕੰਪਨੀ 'ਚ ਬੁਲਾਉਣਗੇ।
ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਓਕੇ, ਮੈਂ ਜਦੋਂ ਤੂੰ ਮੈਨੂੰ ਬੁਲਾਏਂਗੀ ਮੈਂ ਆ ਜਾਊਂਗੀ।
ਹੂੰ।
ਫਿਰ ਕਈ ਦਿਨ ਹੋਏ ਜਦੋਂ ਉਸ ਤੋਂ ਬਾਅਦ ਮੈਨੂੰ ਲੈ ਕੇ ਗਈ ਆਪਦੇ ਏਜੰਟ ਨਾਲ। ਉਹ ਕਹਿੰਦੀ ਵੀ ਚਲੋ ਤੇਰਾ ਨਾਮ ਆ ਗਿਆ ਫਾਈਲ ਦੇ ਵਿੱਚ, ਵਧੀਆ ਤੈਨੂੰ ਆ ਜਾ ਕੰਮ ਤੇ ਲਵਾਉਣਾ। ਮੈਂ ਕਿਹਾ ਚਲੋ ਠੀਕ ਹੈ।
ਹੂੰ।
ਮੈਂ ਵਗ ਗਈ ਉਹਨਾਂ ਨਾਲ। ਜਦੋਂ ਮੈਂ
ਉਸ ਤੋਂ ਪਹਿਲਾਂ ਉਹਨਾਂ ਨੇ ਹੋਰ ਵੀ ਕੁੜੀਆਂ ਨੂੰ ਉੱਥੇ ਲੈ ਕੇ ਗਏ ਸੀ ਤੇ ਤੁਹਾਡੇ ਵਰਗੀਆਂ ਭੈਣਾਂ ਨੂੰ ਹੋਰ?
ਬਹੁਤ ਕੁੜੀਆਂ ਜੀ। ਅਸਲ ਵਿੱਚ ਮਲੇਸ਼ੀਆ ਦੇ ਵਿੱਚ ਕੋਈ ਕੰਮ ਨਹੀਂ ਹੈਗਾ, ਉਹ ਉੱਥੇ ਜ਼ਿਆਦਾ ਤੋਂ ਜ਼ਿਆਦਾ ਸ਼ੋਸ਼ਣ ਹੁੰਦਾ।
ਜੀ।
ਆਪਣੇ ਵਰਗੇ ਪੰਜਾਬੀ ਕੁੜੀਆਂ ਜਾਂਦੀਆਂ ਕੰਮ ਦੀ ਭਾਲ 'ਚ ਆ, ਉੱਥੇ ਕੋਈ ਕੰਮ ਨਹੀਂ ਮਿਲਦਾ, ਜ਼ਿਆਦਾਤਰ ਉਹੀ ਕੰਮ ਚੱਲਦਾ ਗਾ।
ਜੀ। ਕੀ ਕੰਮ ਬਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਲੀਅਰ ਕਰੋ।
ਹੁਣ ਮੈਂ ਕਿਵੇਂ ਦੱਸਾਂ ਭਰਾ ਜੀ, ਤੁਸੀਂ ਆਪ ਹੀ ਸਿਆਣੇ ਹੋਗੇ। ਬਹੁਤ।
ਕੁੜੀਆਂ ਦਾ ਸ਼ੋਸ਼ਣ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਉੱਥੇ 2 ਨੰਬਰ ਦਾ ਕੰਮ ਜ਼ਿਆਦਾ ਚੱਲਦਾ ਜੀ।
ਹਾਂਜੀ, ਹਾਂਜੀ, ਕਿਉਂਕਿ ਇੱਥੇ ਲੈ ਜਾਂਦੇ ਨੇ ਉਹਨਾਂ ਨੂੰ ਵੀ ਉੱਥੇ ਵਧੀਆ ਕੰਮ ਆ, ਕੋਈ ਕੰਮ ਨਹੀਂ। ਜੇ ਤਾਂ ਕੋਈ ਆਪਦਾ ਕੰਮ ਸਿੱਖ ਕੇ ਜਾਂਦਾ, ਉਹਨੂੰ ਤਾਂ ਕੰਮ ਮਿਲ ਜਾਂਦਾ, ਨਹੀਂ ਜ਼ਿਆਦਾਤਰ ਕੁੜੀਆਂ ਦਾ ਬਸ ਇਹੀ ਕੰਮ ਚੱਲਦਾ, ਕਿਉਂਕਿ ਕੁੜੀਆਂ ਕਰਨ ਵਾਲੀਆਂ ਨਹੀਂ ਹੁੰਦੀਆਂ। ਜਦੋਂ ਉਹਨਾਂ ਨੂੰ ਲੈ ਜਾਂਦੇ ਨੇ ਲਾਲਚ ਦੇ ਕੇ, ਕੁੜੀਆਂ ਦਾ ਮਨ ਨਹੀਂ ਹੁੰਦਾ ਵੀ ਅਸੀਂ ਇਹੀ ਕੰਮ ਕਰਨ ਜਾਣਾ।
ਜੀ।
ਜਦੋਂ ਉਹਨਾਂ ਨੂੰ ਲਾਲਚ ਦੇ ਕੇ ਲੈ ਜਾਂਦੇ ਆ, ਉਹਨਾਂ ਕੋਲ ਖਰਚਾ ਨਹੀਂ ਹੁੰਦਾ ਕੋਈ, ਮਾਂ ਪਿਓ ਨੂੰ ਕਮਾਈ ਭੇਜਣ ਦਾ ਢੰਗ ਨਹੀਂ ਹੁੰਦਾ, ਉਹ ਵੀ ਮਜਬੂਰੀ 'ਚ ਵਿਚਾਰੀਆਂ ਕੀ ਕਰਨ ਵੀ ਅਸੀਂ ਮਾਂ ਪਿਓ ਨੂੰ ਕੀ ਮੂੰਹ ਦਿਖਾਵਾਂਗੇ ਵੀ ਆਈਆਂ ਵੀ ਆ ਅਸੀਂ।
ਹੂੰ।
ਬਸ ਇਹ ਕੁਛ ਦੇ ਵਿੱਚ ਆ ਕੇ ਫਿਰ ਉਹ ਕੁੜੀਆਂ ਨੂੰ ਇਹ ਕੁਛ ਕਰਨਾ ਪੈਂਦਾ।
ਕੁੜੀਆਂ ਫਸ ਜਾਂਦੀਆਂ।
ਹਾਂਜੀ, ਫਸ ਜਾਂਦੀਆਂ।
ਨਾ ਅੱਗੇ ਜੋਗੀਆਂ ਤੇ ਨਾ ਪਿੱਛੇ ਜੋਗੀਆਂ।
ਜੋਗੀਆਂ, ਹਾਂਜੀ।
ਤੇ ਫਿਰ ਬਾਈ ਕੁੜੀਆਂ ਨੂੰ ਘਰੇ ਵਾਪਸ ਆਉਣ ਤੋਂ ਪਹਿਲਾਂ ਫਿਰ ਉਹਨਾਂ ਨੂੰ ਜਦੋਂ ਮਤਲਬ ਕੁੜੀਆਂ ਉੱਥੇ ਜਾਂਦੀਆਂ, ਫਸ ਜਾਂਦੀਆਂ, ਫਿਰ ਘਰੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ 100 ਵਾਰੀ ਸੋਚਣਾ ਪੈਂਦਾ ਹੈ ਨਾ, ਕਿਉਂਕਿ ਉਹ ਇਹੋ ਜਿਹੇ ਕੰਮਾਂ 'ਚ ਆਪਦੀ ਜ਼ਿੰਦਗੀ ਖਰਾਬ ਕਰ ਚੁੱਕੀਆਂ।
ਹਾਂਜੀ।
ਤੇ ਤੁਹਾਡੇ ਨਾਲ ਬਾਈ ਫਿਰ ਤੁਹਾਡੀ ਜਿਹੜੀ ਘਟਨਾ ਤੁਹਾਡੇ ਨਾਲ ਘਟੀ ਹੈ, ਸਾਨੂੰ ਉਹ ਕਲੀਅਰ ਦੱਸੋ ਬਾਈ, ਹਨਾ।
ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ, ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਚਲੋ ਆ ਜਾਓ ਵੀ ਤੁਹਾਨੂੰ ਲੈ ਕੇ ਚੱਲੀਏ। ਮੈਨੂੰ ਲੈ ਗਏ, ਇੱਕ ਕਲੱਬ ਜਿਹਾ ਬਣਿਆ ਹੁੰਦਾ ਗਾ, ਉੱਥੇ ਲੈ ਗਏ ਮੈਨੂੰ।
ਜੀ।
ਉੱਥੇ ਕੋਈ ਅੰਗਰੇਜ਼ ਆਉਂਦਾ, ਕੋਈ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ ਕਲੱਬਾਂ 'ਚ।
ਪੰਜਾਬੀ ਵੀ ਹੁੰਦੇ ਬਾਈ?
ਹਾਂਜੀ, ਕੋਈ ਕਿੱਧਰ ਲੈ ਕੇ ਵੜ ਗਿਆ, ਕੋਈ ਕਿੱਧਰ ਲੈ ਕੇ ਵੜ ਗਿਆ, ਕੋਈ ਮੇਰੇ ਵਰਗੀਆਂ ਕੁੜੀਆਂ ਹੁੰਦੀਆਂ ਨੇਗੀਆਂ।
ਹੂੰ।
ਤੇ ਜਦੋਂ ਮੈਂ ਦੇਖਿਆ ਵੀ ਆਹ ਕੁਛ ਕੀ ਚੱਲ ਰਿਹਾ, ਵੀ ਤੁਸੀਂ ਮੈਨੂੰ ਆਹ ਕੰਮ ਤੇ ਲਵਾਉਣਾ, ਉੱਥੇ ਮੈਂ ਕੋਈ ਨਾ ਕੋਈ ਬਹਾਨਾ ਕਰਕੇ ਉੱਥੋਂ ਮੈਂ ਨਿਕਲ ਗਈ, ਭੱਜ ਗਈ।
ਹੂੰ। ਹੂੰ।
ਜਦੋਂ ਮੈਂ ਭੱਜੀ।
ਤੁਹਾਨੂੰ ਫੜਨ ਦੀ ਕੋਸ਼ਿਸ਼ ਕੀਤੀ ਹੋਈ ਬਾਈ?
ਕੀਤੀ ਸੀ, ਕੀਤੀ ਸੀ ਜੀ ਬਹੁਤ।
ਜੀ।
ਪਿੱਛੇ ਮੈਂ ਬਚ ਬਚਾ ਕੇ ਫੇਰ ਵੀ ਜਦੋਂ ਮੈਂ ਅੱਗੇ ਆਈ, ਉੱਥੇ ਇਹੋ ਜਿਹੀ ਮੈਨੂੰ ਚਾਰ ਪੰਜ ਹੋਰ ਟੱਕਰੇ, ਉਹ ਵੀ ਇਹੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਮੇਰੇ ਨਾਲ।
ਹੂੰ। ਜੀ।
ਉੱਥੋਂ ਵੀ ਮੈਂ ਜਾਨ ਬਚਾਉਂਦੀ ਬਚਾਉਂਦੀ ਫੇਰ ਮੈਨੂੰ ਇੱਕ ਰਸਤੇ 'ਚ ਪੰਜਾਬੀ ਮਿਲਿਆ ਆਪਣਾ ਕੋਈ ਵਧੀਆ ਵੀਰ ਭਰਾ ਸੀਗਾ ਉਹ।
ਜੀ। ਜੀ।
ਤੇ ਫਿਰ ਉਹਨੂੰ ਮੈਂ ਆਪਦਾ ਸਾਰਾ ਹਾਲ ਦੱਸਿਆ ਵੀ ਮੇਰੇ ਨਾਲ ਐ ਹੋਇਆ, ਤੇ ਫਿਰ ਉਹਨਾਂ ਨੇ ਮੇਰੀ ਜਾਨ ਬਚਾਈ।
ਮਤਲਬ ਕੁੜੀ ਤੁਹਾਡੀ punjabi ਵੀਰ ਨੇ ਜਾਨ ਬਚਾਈ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ। ਮਤਲਬ ਬਾਈ ਪੰਜਾਬੀ ਵੀਰ ਉਹ ਭਰਾ ਕਿੱਥੋਂ ਦਾ ਸੀਗਾ, ਕਿਹੜੇ ਏਰੀਏ ਦਾ ਸੀ?
ਉਹ ਆਪਣੇ ਨੇੜੇ ਦੇ ਹੀ ਸੀਗਾ ਜੀ, ਮੈਂ ਤਾਂ ਮਤਲਬ ਮਾਨਸਾ ਦੇ ਏਰੀਏ ਚੋਂ ਆਂਗੀ, ਲਾਗੇ ਪਿੰਡਾ ਮਾਨਸਾ ਦੇ।
ਤੁਹਾਡਾ ਬਾਈ ਕਿੰਨਾ ਖਰਚਾ ਗਿਆ ਸੀ ਜਾਣ ਤੇ? ਕਿੰਨੇ ਕਿੰਨੇ ਲੱਖ ਰੁਪਏ ਤੁਸੀਂ ਲਾ ਚੁੱਕੇ ਸੀ ਜਦੋਂ ਇੱਥੋਂ ਮਲੇਸ਼ੀਆ ਜਾਣਾ ਸੀਗਾ? ਟੋਟਲ ਸਾਰਾ ਏਜੰਟ ਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਅਸੀਂ 5 ਲੱਖ ਰੁਪਏ। 5 ਲੱਖ ਲਾਤਾ।
5 ਲੱਖ ਰੁਪਏ ਜੀ। ਸੋ ਬਾਈ ਉਧਰੋਂ ਜਦੋਂ ਤੁਸੀਂ ਉੱਥੇ ਪਹੁੰਚੇ ਤਾਂ ਤੁਹਾਡਾ ਜਿਹੜਾ ਉਹ ਉੱਥੇ ਨਾਲ ਤੁਸੀਂ ਪੈਸੇ ਤੇ ਲੈ ਗਏ ਸੀ, ਉਹ ਤੁਸੀਂ ਆਪਦੇ ਕੋਲੇ ਸੀਗੇ, ਉਹ ਏਜੰਟ ਨੇ ਤੁਹਾਡੇ ਕੋਲੋਂ ਫੜ ਲਏ ਸੀਗੇ, ਏਜੰਟ ਨੇ ਆਪਦੀ ਜੇਬ 'ਚ ਪਾ ਲਏ ਸੀ?
ਸਾਰਾ ਕੁਝ ਹੀ ਫੜ ਲਿਆ ਸੀ ਮੈਂ ਤਾਂ। ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਹੈ ਜਦੋਂ ਤੈਨੂੰ ਅਸੀਂ ਬੁਲਾਇਆਗਾ, ਵੀ ਸਾਰਾ ਕੁਝ ਸਾਡੇ ਸਿਰ ਤੇ ਹੀ ਆ।
ਜੀ।
ਏਜੰਟ ਨੇ ਮਤਲਬ ਤੁਹਾਡੇ ਤੋਂ ਪੈਸੇ ਜੋ ਪੈਸਾ ਧੇਲਾ ਜੋ ਵੀ ਸੀਗਾ ਤੁਹਾਡੇ ਤੋਂ ਫੜ ਕੇ ਆਪਦੀ ਜੇਬ 'ਚ ਪਾ ਲਿਆ ਸੀ।
ਹਾਂਜੀ ਹਾਂਜੀ। ਮੈਂ ਤਾਂ ਆਪਣੀ ਦੋਸਤ ਤੇ ਵਿਸ਼ਵਾਸ ਕੀਤਾ ਸੀ ਜੀ, ਉਹਦੇ ਸਿਰ ਤੇ ਕਿਸੇ ਮੈਨੂੰ ਅਸੀਂ ਵੀ ਚਲੋ ਉਹਨੇ ਬੁਲਾਇਆ ਮੈਨੂੰ ਵਧੀਆ ਕੰਮ।
ਤੁਹਾਡੀ ਖਾਸ ਸੀਗੀ ਜਾਂ ਮਤਲਬ ਅੱਗੇ ਦੇ ਅੱਗੇ ਸੀ ਬਾਈ ਤੁਹਾਡੀ ਜਿਹੜੀ ਦੋਸਤ ਸੀ?
ਨਹੀਂ, ਦੋਸਤ ਸੀ, ਮੇਰੇ ਨਾਲ ਪੜ੍ਹੀ ਹੋਈ ਸੀ ਜੀ, ਕੁਛ ਖਾਸ ਨਹੀਂ ਸੀ, ਫਰੈਂਡ ਸੀ।
ਜੀ ਜੀ।
ਹਾਂਜੀ, ਪੜ੍ਹੀ ਹੋਈ ਸੀ ਮੇਰੇ ਨਾਲ।
ਮਤਲਬ ਜੇ 5 ਲੱਖ ਰੁਪਇਆ ਲਿਆ ਤਾਂ 2.5 ਲੱਖ ਰੁਪਇਆ ਵਿੱਚੋਂ ਉਹ ਰੱਖਦੀ ਸੀ ਤੇ 2.5 ਲੱਖ ਰੁਪਇਆ ਉਹ ਬੰਦਾ ਰੱਖਦਾ ਸੀਗਾ।
ਐਂ ਹੋਊਗਾ ਜੀ, ਤਾਂ ਹੀ ਮੇਰੇ ਨਾਲ ਇੰਨਾ ਕੁਛ ਹੋਇਆ।
ਹੂੰ
ਜੇ ਉਹਨੂੰ ਐ ਹੁੰਦਾ ਵੀ ਮੇਰੇ ਦੋਸਤ ਆ, ਪਰ ਉੱਥੇ ਕੋਈ ਹੈ ਯਾਨੀ ਸਿਰਫ ਪੈਸਾ ਉੱਥੇ ਜੀ, ਕੋਈ ਕਿਸੇ ਦਾ ਨਹੀਂ ਜੀ ਉੱਥੇ।
ਜੀ, ਬਿਲਕੁਲ।
ਉੱਥੇ ਪੈਸਾ ਸਿਰਫ, ਉੱਥੇ ਨਾ ਕੋਈ ਦੋਸਤ ਨਾ ਭੈਣ ਭਰਾ।
ਬਈ punjab ਦੀਆਂ ਕੁੜੀਆਂ ਕਿੰਨੀਆਂ ਹੈਗੀਆਂ ਉੱਥੇ ਮਤਲਬ ਜਿਹੜੀਆਂ ਕਲੱਬਾਂ 'ਚ ਜਾਂਦੀਆਂ, ਜਾਂ punjab ਦੀਆਂ ਕੁੜੀਆਂ ਹੋ ਗਈਆਂ ਜਾਂ ਹੋਰ ਕੰਟਰੀਆਂ ਦੀਆਂ ਕੁੜੀਆਂ, ਸਾਨੂੰ ਉਹ ਵਿਸਤਾਰ 'ਚ ਦੱਸੋ, ਕਿਉਂਕਿ ਲੋਕ ਇਹ ਗੱਲ ਕਹਿੰਦੇ ਆ ਵੀ ਨਹੀਂ ਵੀ ਇਹ ਝੂਠ ਹੈ, ਤੁਸੀਂ ਤਾਂ ਇਹ ਚੀਜ਼ ਦੇਖ ਕੇ ਆਏ ਹੋ ਦੇਖੀ, ਇਹ ਸੱਚ ਹੈ ਵੀ ਉੱਥੇ ਮਤਲਬ ਹਰ ਕੰਟਰੀ ਦੀਆਂ ਕੁੜੀਆਂ ਜਾਂਦੀਆਂ ਮਲੇਸ਼ੀਆ ਦੇ ਕਲੱਬਾਂ 'ਚ, ਇਹ ਕੁਛ ਚੱਲਦਾ ਜੀ?
ਜਾਂ ਇਹ ਬਿਲਕੁਲ ਸੱਚ ਹੈ ਜੀ, ਜਮਾਂ ਸੱਚ ਹੈ। ਜ਼ਿਆਦਾਤਰ ਪੰਜਾਬੀ ਕੁੜੀਆਂ ਹੀ ਨੇ ਜਿਹੜੀਆਂ ਘਰੋਂ ਗਰੀਬ ਹੁੰਦੀਆਂ ਨੇ।
ਜੀ।
ਐਂ ਹੁੰਦਾ ਵੀ ਚਲੋ ਕੈਨੇਡਾ, ਦੁਬਈ, ਮੁੰਬਈ ਨਹੀਂ ਜਾ ਸਕਦੀਆਂ, ਉਹ ਵਿਚਾਰੀਆਂ ਮਲੇਸ਼ੀਆ ਵਗ ਜਾਂਦੀਆਂ ਨੇ ਕੰਮ ਦੇ ਤੌਰ ਤੇ ਵੀ ਚਲ ਕੋਈ ਕੰਮ ਮਿਲ ਜੂ, ਆਪਣੇ ਘਰ ਦਾ ਸੁਝਾਅ ਹੋ ਜੂ, ਮਾਂ ਪਿਓ ਦੀ ਭੈਣ ਭਾਈ ਦੀ ਮਦਦ ਹੋਊ, ਆਪਾਂ ਕਮਾਵਾਂਗੇ, ਕੁਛ ਬਣਾਵਾਂਗੇ ਜਾਂ ਕੁਛ ਬਣ ਕੇ ਆਵਾਂਗੇ।
ਹੂੰ ਜੀ।
ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਨਾਲ ਅੱਗੇ ਜਾ ਕੇ ਕੀ ਹੋਊਗਾ।
ਮਤਲਬ ਉਹ ਜਿਹੜੇ ਗਲਤ ਏਜੰਟ ਹੁੰਦੇ ਉਹਨਾਂ ਦੇ ਹੱਥਾਂ 'ਚ ਚੜ੍ਹ ਜਾਂਦੀਆਂ।
ਹਾਂਜੀ ਹਾਂਜੀ।
ਤੇ ਬਾਈ ਉਹਨਾਂ ਨੇ ਜਿਹੜੀ ਤੁਸੀਂ ਦੇਖਿਆ, ਤੁਹਾਨੂੰ ਕੋਈ ਉੱਥੇ ਇਹੋ ਜਿਹੀ ਕੁੜੀ ਮਿਲੀ ਹੋਵੇ ਜਿਹਦੇ ਨਾਲ ਜਿਵੇਂ ਤੁਹਾਡੇ ਨਾਲ ਘਟਨਾ ਘਟੀ ਹੈ ਉਹ ਵੀ ਫਸੀ ਹੋਵੇ, ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ, ਕੋਈ ਹੈ ਇਹੋ ਜਿਹੀ ਕੋਈ ਘਟਨਾ ਤੁਸੀਂ ਦੱਸ ਸਕਦੇ ਹੋ ਮੀਡੀਆ ਤੇ?
ਉਹ ਫਿਰ ਸਰ ਉਹੋ ਜਿਹੀ ਆਦਤ ਬਣ ਜਾਂਦੀ ਹੈ ਜੀ ਉਹਨਾਂ ਨੂੰ, ਜਿਹੜੀਆਂ ਕੁੜੀਆਂ ਉੱਥੇ ਰਹਿੰਦੀਆਂ ਨੇ, ਕਿਉਂਕਿ ਜਿਹੜੀ ਕੁੜੀ ਨੂੰ ਐ ਡਰ ਹੁੰਦਾ, ਪਹਿਲੀ ਵਾਰ ਜਾਂਦੀ ਆ, ਉਹ ਕੁੜੀ ਨੂੰ ਇਸ ਤਰ੍ਹਾਂ ਲੱਗਦਾ ਔਖਾ ਜੀ।
ਹੂੰ ਜੀ।
ਜਿਹੜੀਆਂ ਵਾਹਵਾ ਕਾਫੀ ਟਾਈਮ ਦੀਆਂ ਗਈਆਂ ਹੁੰਦੀਆਂ, ਉਹਨਾਂ ਨੂੰ ਆਦਤ ਬਣ ਜਾਂਦੀ ਹੈ ਉਹ ਜੀ।
ਫਿਰ ਬਾਈ ਤੁਸੀਂ ਫੋਨ ਤੇ ਸਾਰਾ ਪਰਿਵਾਰ ਨੂੰ ਕਲੀਅਰ ਕਰਤਾ ਸੀ ਮੇਰੇ ਨਾਲ ਮੈਂ ਠੱਗੀ ਦੀ ਸ਼ਿਕਾਰ ਹੋ ਚੁੱਕੀ ਹਾਂ ਤੇ ਮੇਰੇ ਨਾਲ ਆਹ ਕੁਛ ਹੋਇਆ, ਕਿ ਘਰੇ ਕੁਛ ਨਹੀਂ ਕਲੀਅਰ ਕੀਤਾ?
ਹਜੇ ਤਾਂ ਹੁਣ ਦਿਨ ਹੀ ਥੋੜ੍ਹੇ ਹੋਏ ਆ ਜੀ, ਹਜੇ ਦਿਨ ਹੀ ਥੋੜ੍ਹੇ ਹੋਏ ਆ, ਹਜੇ ਮੈਂ ਕਿਸੇ ਨੂੰ ਕੁਛ ਵੀ ਨਹੀਂ ਦੱਸਿਆ।
ਅੱਛਾ ਜੀ,
ਹਾਲੇ ਤਾਂ ਮੈਂ ਮਤਲਬ ਜਦੋਂ ਮੈਂ ਆਈ ਫੇਰ ਨਹੀਂ, ਦੱਸਣ ਤੋਂ ਪਹਿਲਾਂ ਫੇਰ ਆਈ ਹਾਂ ਮੈਂ, ਪਹਿਲਾਂ ਦੱਸਿਆ ਸੀ ਉਹਨਾਂ ਨੂੰ ਫੇਰ।
ਅੱਛਾ ਜੀ। ਨਹੀਂ ਬਾਈ ਫਿਰ ਜਿਹੜਾ ਖਰਚਾ ਹੋਇਆ ਉੱਥੇ ਏਅਰਪੋਰਟ ਤੋਂ ਲੈ ਕੇ ਇੱਥੋਂ ਤੱਕ, ਉਹ ਸਾਰਾ ਪੰਜਾਬੀ ਵੀਰ ਨੇ ਕੀਤਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਫਿਰ ਹੁਣ ਤੁਸੀਂ ਉਹ ਬਾਈ ਦਾ ਕਿੰਨਾ ਕੁ ਸ਼ੁਕਰਗੁਜ਼ਾਰ ਹੈ, ਕਿਉਂਕਿ ਇੱਕ ਵੀਰ ਨੇ ਤੁਹਾਡੀ ਇੱਜ਼ਤ ਬਚਾਈ ਹੈ, ਜਾਨ ਬਚਾਈ ਹੈ, ਉਹਦੇ ਬਾਰੇ ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ? ਕਿਉਂਕਿ ਲੋਕ ਬਹੁਤ ਇਹੋ ਜਿਹੇ ਜਿਹੜੇ ਪੰਜਾਬੀਆਂ ਦਾ ਮਜ਼ਾਕ ਉਡਾਉਂਦੇ ਆ, ਪੰਜਾਬੀਆਂ ਦੀ ਪੱਗਾਂ ਦਾ ਮਜ਼ਾਕ ਉਡਾਉਂਦੇ ਆ, ਫਿਲਮਾਂ ਦੇ ਵਿੱਚ ਪੰਜਾਬੀਆਂ ਨੂੰ ਇੱਕ ਜੋਕਰ ਦਿਖਾਇਆ ਜਾਂਦਾ, ਉਹਨਾਂ ਬਾਰੇ ਬਾਈ ਤੁਹਾਡਾ ਕੀ?
ਜਿਹੜੇ ਮਜ਼ਾਕ ਉਡਾਉਂਦੇ ਆ ਉਹ ਸਰ ਗਲਤ ਕਰਦੇ ਆ ਜੀ, ਕਿਉਂਕਿ ਪੰਜਾਬੀ ਕੋਈ ਜੋਕਰ ਵੋਕਰ ਨਹੀਂ, ਜਦੋਂ ਪੰਜਾਬੀ ਆਪਣੀ ਆਈ ਤੇ ਆ ਜਾਣ ਤਾਂ ਸਭ ਕੁਝ ਸੈੱਟ ਕਰ ਦਿੰਦੇ ਜੀ।
ਜੀ। ਹੂੰ
ਤੇ ਪੰਜਾਬੀ ਭਰਾਵਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਹੜੇ ਮੇਰੇ ਵਰਗੀਆਂ ਕੁੜੀਆਂ ਦੀ ਇੱਜ਼ਤ ਬਚਾਉਂਦੇ ਨੇਗੇ, ਤੇ ਬਹੁਤ ਵਧੀਆ ਨੇ ਪੰਜਾਬੀ ਜੀ।
ਜੀ। ਸੋ ਜੇ ਬਾਈ ਉਹ ਪੰਜਾਬੀ ਭਰਾ ਨਾ ਆਉਂਦਾ, ਤੁਸੀਂ ਸ਼ਾਇਦ ਇੱਥੇ ਨਾ ਆਉਂਦੇ, ਹਨਾ?
ਹਾਂਜੀ, ਉਹਨਾਂ ਦੀ ਵਜ੍ਹਾ ਨਾਲ ਮੈਂ ਅੱਜ ਜਿਉਂਦਾ ਤੇ ਮੇਰੀ ਮਤਲਬ ਜਿਹੜੀ ਮੇਰੀ ਇੱਜ਼ਤ ਬਚੀ ਹੋਈ ਆ।
ਹੂੰ ਮਤਲਬ ਬਾਈ ਤੁਸੀਂ ਉਹਨਾਂ ਕੁੜੀਆਂ ਵਾਂਗੂ ਆਪਦੀ ਇੱਜ਼ਤ ਤੇ ਦਾਗ ਨਹੀਂ ਲੱਗਣ ਦਿੱਤਾ, ਉਹਨਾਂ ਵਾਂਗੂ ਤੁਸੀਂ ਆਪਦੀ ਇੱਜ਼ਤ ਵੇਚ ਸਕਦੇ ਸੀ, ਪਰ ਤੁਸੀਂ ਸੋਚਿਆ ਵੀ ਤੁਸੀਂ ਪਰਿਵਾਰ ਵਾਲੇ ਹੋ, ਤੁਸੀਂ ਪੈਸੇ ਨੂੰ ਠੋਕਰ ਮਾਰ ਕੇ ਆਏ ਹੋ।
ਹਾਂਜੀ ਹਾਂਜੀ। ਹਾਂਜੀ।
ਪੈਸਾ ਬਾਈ ਹੈ ਉਹ ਚੀਜ਼ 'ਚ?
ਜਿਹੜੇ ਕਲੱਬਾਂ 'ਚ ਕੁੜੀਆਂ ਜਾਂਦੀਆਂ ਉੱਥੇ ਡਾਂਸ ਕਰਦੀਆਂ, ਨਾਈਟਾਂ ਰਹਿੰਦੀਆਂ, ਉਹਨਾਂ 'ਚ ਕਮਾਈ ਹੈ?
ਸਰ, ਪੈਸਾ ਕੀ ਕਰੂ ਜਦੋਂ ਇੱਜ਼ਤ ਹੀ ਚਲੀ ਗਈ ਜੀ।
ਨਹੀਂ, ਕਮਾਈ ਤਾਂ ਹੈਗੀ ਹੈ ਨਾ।
ਕਮਾਈ ਤਾਂ ਹੈਗੀ ਹੈ ਜੀ, ਪਰ ਇਹੋ ਜਿਹੀ ਕਮਾਈ ਵੀ ਕੀ ਕਰਨੀ ਜਦੋਂ ਆਪਣੀ ਦੇਹ ਨੂੰ ਰੋਗ ਆ, ਉੱਥੇ ਕਿਹੋ ਜਿਹੇ ਬਿਮਾਰੀਆਂ ਵਾਲੇ ਬੰਦੇ, ਕੀ ਪਤਾ ਕਿਹੋ ਜਿਹਾ ਕੌਣ ਕਿਹੋ ਜਿਹਾ ਹੁੰਦਾ ਜੀ।
ਹੂੰ
ਆਪਾਂ ਕਿਸੇ ਨੂੰ ਕੀ ਜਾਣਦੇ ਵੀ ਕੀ ਰੋਗ ਆ, ਕੀ ਬਿਮਾਰੀ ਹੈ ਕਿਸੇ ਬਾਰੇ ਜੀ।
ਜੀ
ਇਹੋ ਜਿਹੇ ਪੈਸੇ ਨੂੰ ਫਿਰ ਆਪਾਂ ਕੀ ਕਰਾਂਗੇ ਜੀ ਜਦੋਂ ਆਪਣੀ ਦੇਹ ਨੂੰ ਰੋਗ ਹੀ ਲੱਗੀ ਗਏ। ਮੈਂ ਇਹੋ ਜਿਹੇ ਪੈਸੇ ਨਾਲ ਬਿਲਕੁਲ ਸਹਿਮਤ ਨਹੀਂ ਜੀ।
ਬਿਲਕੁਲ।
Punjab 'ਚ ਰਹੋ, Punjab 'ਚ ਬਹੁਤ।
ਕੀ ਕਹਿਣਾ ਚਾਹੁੰਦੇ ਹੋ ਬਾਈ Punjab ਦੀਆਂ ਕੁੜੀਆਂ ਜਿਹੜੀਆਂ ਬਾਹਰ ਜਾ ਕੇ ਆਪਦੀ ਜ਼ਿੰਦਗੀ ਬਣਾਉਣਾ ਚਾਹੁੰਦੀਆਂ, ਜ਼ਿਆਦਾਤਰ ਮਲੇਸ਼ੀਆ ਜਾਂ ਥਾਈਲੈਂਡ ਵਰਗੀਆਂ ਕੰਟਰੀਆਂ 'ਚ, ਉਹਨਾਂ ਨੂੰ ਬਾਈ ਤੁਹਾਡਾ ਕੀ ਕਹਿਣਾ ਹੈ?
ਕਹਿਣਾ ਤਾਂ ਇਹ, ਚਲੋ ਜਿਹੜੀਆਂ ਵਧੀਆ ਕੋਰਸ ਕਰਕੇ ਪੜ੍ਹ ਲਿਖ ਕੇ ਜਾਂਦੀਆਂ ਉਹਨਾਂ ਨੂੰ ਤਾਂ ਵਧੀਆ ਕੰਮ ਕੰਪਨੀਆਂ 'ਚ ਮਿਲਦਾ। ਜਿਹੜੀਆਂ ਕੋਈ ਗਰੀਬ ਘਰਾਂ ਦੀਆਂ ਜਾਂਦੀਆਂ ਉਹਨਾਂ ਨੂੰ ਤਾਂ ਕੋਈ ਪਤੀਜਦਾ ਨਹੀਂ ਵਿਚਾਰੀਆਂ ਨੂੰ।
ਜੀ
ਆਪਾਂ ਕਹਿੰਦੇ ਵੀ ਆਪਣੇ ਘਰ ਦੀ ਗਰੀਬੀ ਜਿਹੀ ਹੈਗੀ ਆ, ਗਰੀਬੀ ਕੱਟ ਲਓ, ਇੱਥੇ ਕੁਝ ਬਣਾ ਲਓ, Punjab 'ਚ ਬਥੇਰਾ ਕੰਮ ਆ, ਬਾਹਰ ਨਾ ਜਾਓ ਕਿਉਂਕਿ ਉੱਥੇ ਇੱਜ਼ਤਾਂ ਖਰਾਬ ਹੁੰਦੀਆਂ ਨੇ।
ਬਿਲਕੁਲ ਜੀ।
ਹਾਂਜੀ,
ਮਤਲਬ ਜੇ ਬਾਈ ਗਲਤ ਕੰਮ ਕਰਨਾ ਹੋਵੇ ਤਾਂ ਇੱਥੇ Punjab ਦੇ ਵਿੱਚ ਹੀ।
ਇੱਥੇ ਹੀ ਬਹੁਤ ਆ, ਜੇ ਇਹੀ ਕੁਝ ਕਰਨਾ ਤਾਂ ਫਿਰ ਇੱਥੇ ਹੀ ਕਰ ਲਓ, ਉੱਥੇ ਜਾਣ ਦੀ ਕੀ ਜ਼ਰੂਰਤ ਆ?
ਹਾਂ ਹਾਂ।
ਨਾਲੇ ਮਾਂ ਪਿਓ ਦੇ ਅੱਖਾਂ ਤੋਂ ਓਹਲੇ ਹੁੰਦਾ ਬੱਚਾ, ਨਾਲੇ ਘਰ-ਬਾਰ ਵੇਚ ਕੇ ਜਾਂਦੇ ਹਾਂ ਆਪਾਂ, ਮਾਂ ਪਿਓ ਦਾ ਸਭ ਕੁਝ ਲਵਾ ਜਾਂਦੇ ਹਾਂ।
ਹੂੰ। ਸੋ ਬਾਈ ਇਹ ਕੁੜੀ ਨੇ ਦੱਸਿਆ ਵੀ Punjab ਦੇ ਹਾਲਾਤ ਬਹੁਤ ਖਤਰਨਾਕ ਹੋ ਚੁੱਕੇ ਆ। Punjab ਦੀਆਂ ਕੁੜੀਆਂ ਨੂੰ ਬੇਨਤੀ ਹੈ, ਪੰਜਾਬੀਆਂ ਨੂੰ, ਭਰਾਵਾਂ ਨੂੰ ਬੇਨਤੀ ਹੈ ਵੀ ਆਪਦੇ ਪਰਿਵਾਰਾਂ ਨੂੰ, ਬੱਚਿਆਂ ਨੂੰ ਨਾ ਭੇਜੋ, ਕਿਉਂਕਿ ਇਹ ਕੁੜੀ ਕਹਿੰਦੀ ਮੈਂ ਸਾਰਾ ਕੁਝ ਦੇਖ ਕੇ ਆਈ ਹਾਂ ਉੱਥੇ ਇਹਦੇ ਨਾਲ ਕਿਵੇਂ ਏਜੰਟਾਂ ਨੇ ਠੱਗੀ ਮਾਰੀ, ਕਿਵੇਂ ਏਜੰਟਾਂ ਨੇ ਇਹਨਾਂ ਨੂੰ ਉੱਥੇ ਫਸਾਇਆ। ਤੇ ਜੇ punjabi ਭਰਾ ਨਾ ਹੁੰਦਾ ਤਾਂ ਹੋ ਸਕਦਾ ਕੁੜੀ ਦੀ ਜ਼ਿੰਦਗੀ ਉੱਥੇ ਇਹਨੂੰ ਮਾਰ ਵੀ ਸਕਦੇ ਸੀ। ਹੋ ਸਕਦਾ ਵੀ ਇਹ ਕੁੜੀ ਉੱਥੇ ਇਹੋ ਜਿਹੀ ਦਲਦਲ 'ਚ ਫਸਦੀ, ਇਹ ਨਾ ਬੱਚਿਆਂ ਨੂੰ ਦੱਸਣ ਜੋਗੀ ਸੀ, ਨਾ ਪਰਿਵਾਰ ਨੂੰ ਦੱਸਣ ਜੋਗੀ ਸੀ। ਪਰਿਵਾਰ ਨੂੰ ਇਹ ਹੋ ਜਾਂਦਾ ਬਈ ਉਹ ਸਾਡੀ ਕੁੜੀ ਕਮਾਈ ਕਰ ਰਹੀ ਹੈ ਨਾ ਬਈ।
ਮੇਰੇ ਅੱਖਾਂ ਦੇ ਸਾਹਮਣੇ ਤਾਂ ਮੇਰੇ ਆਪਦੇ ਦੋਸਤ ਫਰੈਂਡ ਆ ਜਿਹੜੇ ਤਿੰਨ ਚਾਰ ਗਏ ਆ, ਹਾਲੇ ਤੱਕ 3 ਸਾਲ ਹੋ ਗਏ 4, ਉਹਨਾਂ ਦਾ ਕੋਈ ਪੈਸਾ ਨਹੀਂ ਆਇਆ ਸਰ, ਕੋਈ ਪੈਸਾ ਨਹੀਂ ਆਇਆ, ਕੋਈ ਕਮਾਈ ਨਹੀਂ ਜੀ।
ਜੀ। ਮਤਲਬ ਇੱਕ ਗੱਲ ਤਾਂ ਬਈ ਹੈਗੀ ਹੈ ਵੀ ਜਦੋਂ ਬੰਦਾ ਉੱਥੇ ਵਗ ਜਾਂਦਾ ਉਹ ਫਿਰ ਉਹ ਗਲਤ ਕੰਮਾਂ 'ਚ ਉਲਝ ਜਾਂਦਾ, ਫਿਰ ਉਹਨੂੰ ਕਰਨਾ ਫਿਰ ਘਰੇ ਇਹੀ ਕਹਿਣਾ ਬੰਦਾ ਵੀ ਮੈਂ ਕੰਮ ਕਰ ਰਹੀ ਹਾਂ, ਮੈਂ ਕਮਾਈ ਕਰ ਰਹੀ ਹਾਂ,
ਹਾਂਜੀ, ਨਾ ਨਾ ਵਾਪਸ ਆਉਣ ਜੋਗਾ ਜੀ। ਹਾਂਜੀ, ਕਰਦਾ, ਹਾਂਜੀ ਹਾਂਜੀ ਹਾਂਜੀ। ਕੋਈ ਫਾਇਦਾ ਨਹੀਂ, ਜੇ ਕੰਮ ਕਰਨਾ ਤਾਂ Punjab 'ਚ ਹੀ ਬਹੁਤ ਆ, ਇੱਥੇ ਕੰਮ ਕਰੋ, ਆਪਣੇ Punjab ਜਿੰਨਾ ਤਾਂ ਕਿਤੇ ਕੰਮ ਹੈ ਹੀ ਨਹੀਂ।
ਬਸ। ਹਾਂ ਸੁੱਖੀ ਬਾਈ, ਇਹ ਥੋੜ੍ਹਾ ਜਿਹਾ ਕੱਪੜਾ ਲਾ ਦਿਓ ਬਾਈ। ਇਹ ਜਿਹੜੀ ਅਸੀਂ ਵੀਡੀਓ ਬਣਾਈ ਹੈ ਸਾਡੇ ਆਰਟਿਸਟ ਕਾਲਪਨਿਕ ਹੈ। ਇਹ ਪਿੱਛੇ ਜਿਹੇ ਇੱਕ ਘਟਨਾ ਘਟੀ ਸੀ ਕੁੜੀ ਨਾਲ, ਅਸੀਂ ਉਹਦੇ ਤੇ ਫਿਲਮ ਬਣਾਈ ਹੈ। ਉਹ ਕੁੜੀ ਗਈ ਸੀ ਮਲੇਸ਼ੀਆ ਤੇ ਉਹ ਕੁੜੀ ਨਾਲ ਠੱਗੀ ਵੱਜੀ ਹੈ, ਕੁੜੀ ਉਹ ਵਾਪਸ ਆ ਗਈ। ਬਾਈ ਸੁੱਖੀ, ਕੀ ਮੈਸੇਜ ਆਪਣਾ ਇਹ ਤੁਸੀਂ ਆਡੀਅੰਸ ਨੂੰ ਜ਼ਰੂਰ ਦੱਸ ਦਿਓ ਹਨਾ, ਕਿਉਂਕਿ ਤੁਸੀਂ ਵੀ ਇੱਕ ਪਰਿਵਾਰ ਵਾਲੇ ਆ, ਪਰਿਵਾਰ ਚਲਾ ਰਹੇ ਆ, ਆਪਣੇ ਬੱਚਿਆਂ ਨੂੰ ਪਾਲਦੇ ਹੋ। ਇਹ ਕੀ ਮੈਸੇਜ ਦਿੱਤਾ ਬਸ ਸਮਾਜ ਨੂੰ? ਇੱਕ ਵੀਡੀਓ ਜਿਹੜੀ ਪਈ ਹੈ ਇਹ ਕਾਲਪਨਿਕ ਹੈ, ਆਪਣੇ ਆਰਟਿਸਟ ਸਾਰੇ ਕਾਲਪਨਿਕ ਹੈ, ਇਹ ਸਾਨੂੰ ਜ਼ਰੂਰ ਦੱਸੋ ਬਾਈ।
ਮੈਸੇਜ ਇਹੀ ਆ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਆਪਣੇ Punjab ਦੀਆਂ ਕੁੜੀਆਂ ਗਲਤ ਨੇ, ਵੀ ਗਲਤ ਹੋ ਕੇ ਬਾਹਰ ਜਾਂਦੀਆਂ ਜਾਂ ਉੱਥੇ ਜਾ ਕੇ ਗਲਤ ਹੁੰਦੀਆਂ ਜੀ, ਕਿਉਂਕਿ ਜਿਹੜੇ ਬਾਹਰਲੇ ਅੰਗਰੇਜ਼ ਹੁੰਦੇ ਨੇ ਔਰ ਬਥੇਰੇ ਆਪਣੇ punjabi ਕੁੜੀਆਂ ਨੂੰ ਫਸਾ ਲੈਂਦੇ ਨੇ, ਕਿਉਂਕਿ ਜਦੋਂ ਉਹਨਾਂ ਕੋਲ ਕੋਈ ਕੰਮ ਦਾ ਚਾਰਾ ਨਹੀਂ ਹੁੰਦਾ ਜੀ, ਉਹ ਵਿਚਾਰੀਆਂ ਆਪਣੇ ਆਪ ਹੀ ਫਸ ਜਾਂਦੀਆਂ ਨੇ ਜੀ, ਭੁੱਖੀਆਂ ਮਰਦੀਆਂ।
ਹੂੰ ਜੀ।
ਜਦੋਂ ਕੋਈ ਰਹਿਣ ਲਈ ਕੋਈ ਥਾਂ ਨਹੀਂ ਹੁੰਦੀ, ਖਾਣ ਪੀਣ ਲਈ ਕੁਝ ਹੁੰਦਾ ਨਹੀਂ ਜੀ, ਉਹ ਆਪਣਾ ਆਪ ਫਸੀਆਂ ਫਸਾਈਆਂ ਨੇ ਜੀ।
ਸੋ ਤੁਸੀਂ ਵੀ ਇਹੀ ਕਹਿਣਾ ਚਾਹੁੰਦੇ ਹੋ ਵੀ ਪੰਜਾਬੀਆਂ ਜਿਹੜੇ ਭੈਣਾਂ ਉਹ ਮਤਲਬ ਉਹਦਾ ਕੰਮ ਇੱਥੇ ਹੀ ਕਰਨ, ਬਾਹਰ ਕੁਛ ਨਹੀਂ।
ਇੱਥੇ ਕਰਨ, Punjab 'ਚ ਬਹੁਤ ਕੰਮ ਆ ਜੀ ਬਥੇਰੇ। ਪਹਿਲਾਂ ਕਿਹੜਾ Punjab 'ਚ ਜਿਉਂਦੇ ਨਹੀਂ ਸੀ ਲੋਕ ਜੀ, ਪਹਿਲਾਂ ਕਿਹੜਾ ਬਾਹਰ ਜਾ ਕੇ ਕਮਾਈ ਕਰਦੇ ਸੀ।
ਬਿਲਕੁਲ ਜੀ। ਸੋ ਬਾਈ ਸਾਡੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਅਸੀਂ ਫਿਲਮ ਬਣਾਈ ਹੈ ਤੇ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਸਤੇ ਫਿਲਮ ਬਣਾਈ ਹੈ ਜੀ। ਧੰਨਵਾਦ ਜੀ।